ਪੰਜਾਬ ਵਿੱਚ ਇੱਕ ਵਾਰ ਫੇਰ ਮੌਸਮ ਕਰਵਟ ਲਵੇਗਾ, ਜਿਸ ਕਾਰਨ ਠੰਡ ਫੇਰ ਤੋਂ ਵੱਧ ਸਕਦੀ ਹੈ। ਪੰਜਾਬ ਅਤੇ ਚੰਡੀਗੜ੍ਹ ਵਿੱਚ ਮੌਸਮ ਬਦਲੇਗਾ ਤੇ ਕੁਝ ਥਾਵਾਂ ਤੇ ਹਲਕਾ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਤੇਜ਼ ਹਵਾਵਾਂ 'ਚ ਵੀ ਚੱਲਣਗੀਆਂ। ਇਸ ਸੰਬੰਧੀ ਯੈਲੋ ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤਾ ਹੈ। ਦੱਸ ਦੇ ਕਿ 27 ਅਤੇ 28 ਫਰਵਰੀ ਨੂੰ ਕੁਝ ਥਾਵਾਂ ਤੇ ਗੜੇਮਾਰੀ ਹੋ ਸਕਦੀ ਹੈ। ਇਸ ਦੇ ਨਾਲ ਹੀ ਆਉਣ ਵਾਲੇ ਦਿਨਾਂ ਵਿੱਚ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਦੀ ਤਾਜ਼ਾ ਜਾਣਕਾਰੀ ਮੁਤਾਬਕ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਮੀਂਹ ਪੈ ਸਕਦਾ ਹੈ ਤੇ ਗਰਜ ਦੇ ਨਾਲ ਬਿਜਲੀ ਚਮਕਣ ਦੀ ਸੰਭਾਵਨਾ ਹੈ। ਦੱਸ ਦੇ ਕਿ 27 ਫਰਵਰੀ ਨੂੰ ਸੂਬੇ ਭਰ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ ਹੈ। ਇਸ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਲਈ ਹੀ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦਿਨ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਅੰਮ੍ਰਿਤਸਰ, ਰੂਪਨਗਰ, ਐਸਏਐਸ ਨਗਰ, ਤਰਨਤਾਰਨ, ਮੋਗਾ, ਫਿਰੋਜ਼ਪੁਰ, ਬਰਨਾਲਾ, ਸੰਗਰੂਰ, ਮਾਨਸਾ, ਬਠਿੰਡਾ, ਮੁਕਤਸਰ ਸਾਹਿਬ, ਫਾਜ਼ਿਲਕਾ ਵਿੱਚ ਗੜੇਮਾਰੀ ਦੀ ਸੰਭਾਵਨਾ ਜਤਾਈ ਗਈ ਹੈ ਤੇ 18 ਫਰਵਰੀ ਨੂੰ ਵੀ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਐਸਏਐਸ ਨਗਰ ਵਿੱਚ ਗੜੇਮਾਰੀ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਪਠਾਨਕੋਟ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਐਸਏਐਸ ਨਗਰ ਵਿੱਚ ਹਨੇਰੀ ਤੂਫਾਨ ਦੇ ਨਾਲ ਬਾਰਿਸ਼ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਉਪ ਚੋਣ ਲਈ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਰਾਜ ਸਭਾ ਮੈਂਬਰ ਅਤੇ ਉਦਯੋਗਪਤੀ ਸੰਜੀਵ ਅਰੋੜਾ ਨੂੰ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ ਹੈ। ਜਾਣਕਾਰੀ ਪਾਰਟੀ ਵੱਲੋਂ ਦਿੱਤੀ ਗਈ ਹੈ। ਇਹ ਸੀਟ ਵਿਧਾਇਕ ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਕਾਰਨ ਮੌਤ ਹੋਣ ਤੋਂ ਬਾਅਦ ਖਾਲੀ ਹੋ ਗਈ ਸੀ। ਇਹ ਘਟਨਾ ਉਦੋਂ ਵਾਪਰੀ ਜਦੋਂ ਵਿਧਾਇਕ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ। ਹਾਲਾਂਕਿ ਆਮ ਆਦਮੀ ਪਾਰਟੀ ਰਾਜ ਸਭਾ ਵਿੱਚ ਕਿਸ ਨੂੰ ਭੇਜੇਗੀ, ਇਸ ਬਾਰੇ ਕੋਈ ਜਲਦ ਫੈਸਲਾ ਕੀਤਾ ਜਾਵੇਗਾ। ਦੱਸ ਦੇ ਕਿ ਸੰਜੀਵ ਅਰੋੜਾ 2022 ਵਿੱਚ ਰਾਜ ਸਭਾ ਮੈਂਬਰ ਬਣੇ ਸਨ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਇੱਕ ਨਵੀਂ ਗੋਲਡ ਕਾਰਡ ਯੋਜਨਾ ਦੀ ਘੋਸ਼ਣਾ ਕੀਤੀ ਹੈ, ਜੋ 5 ਮਿਲੀਅਨ ਡਾਲਰ ਵਿੱਚ ਵੇਚੀ ਜਾਵੇਗੀ। ਇਸ ਰਾਹੀਂ ਪ੍ਰਵਾਸੀਆਂ ਲਈ ਅਮਰੀਕਾ ਦੀ ਨਾਗਰਿਕਤਾ ਲੈਣੀ ਆਸਾਨ ਹੋ ਜਾਵੇਗੀ। ਗੋਲਡ ਕਾਰਡ ਗ੍ਰੀਨ ਕਾਰਡ ਦੀ ਪ੍ਰੀਮੀਅਮ ਵਰਜਨ ਹੋਵੇਗਾ, ਜਿਸ ਨਾਲ ਨਾ ਸਿਰਫ ਗ੍ਰੀਨ ਕਾਰਡ ਵਾਲੇ ਵਿਸ਼ੇਸ਼ ਅਧਿਕਾਰ ਮਿਲਣਗੇ, ਬਲਕਿ ਅਮੀਰ ਪ੍ਰਵਾਸੀਆਂ ਨੂੰ ਅਮਰੀਕਾ ਵਿੱਚ ਨਿਵੇਸ਼ ਕਰਕੇ ਨਾਗਰਿਕਤਾ ਲੈਣ ਦਾ ਮੌਕਾ ਵੀ ਪ੍ਰਾਪਤ ਹੋਵੇਗਾ। ਵਪਾਰ ਮੰਤਰੀ ਦੇ ਕਾਰਜਕਾਰੀਆਂ ਦੇ ਹੁਕਮਾਂ ਤੇ ਹਸਤਾਖਰ ਕਰਦੇ ਹੋਏ ਟਰੰਪ ਨੇ ਕਿਹਾ, ਅਸੀਂ ਇੱਕ ਗੋਲਡ ਕਾਰਡ ਵੇਚਣ ਜਾ ਰਹੇ ਹਾਂ। ਤੁਹਾਡੇ ਕੋਲ ਗ੍ਰੀਨ ਕਾਰਡ ਹੁੰਦਾ ਹੈ, ਪਰ ਇਹ ਗੋਲਡ ਕਾਰਡ ਹੈ। ਇਸ ਦੀ ਕੀਮਤ ਤਕਰੀਬਨ 5 ਮਿਲੀਅਨ ਡਾਲਰ ਹੋਵੇਗੀ। ਇਹ ਤੁਹਾਨੂੰ ਗ੍ਰੀਨ ਕਾਰਡ ਵਰਗੇ ਵਿਸ਼ੇਸ਼ ਅਧਿਕਾਰ ਦੇਵੇਗਾ। ਉਹਨਾਂ ਅੱਗੇ ਕਿਹਾ ਕਿ ਇਹ ਨਾਗਰਿਕਤਾ ਲਈ ਇੱਕ ਨਵਾਂ ਰਾਹ ਖੋਲ੍ਹੇਗਾ। ਅਮੀਰ ਲੋਕ ਇਹ ਕਾਰਡ ਖਰੀਦ ਕੇ ਅਮਰੀਕਾ ਆਉਣਗੇ, ਜਿੱਥੇ ਨਿਵੇਸ਼ ਕਰਨਗੇ ਅਤੇ ਬਹੁਤ ਸਾਰੇ ਰੋਜ਼ਗਾਰ ਪੈਦਾ ਕਰਨਗੇ। ਟਰੰਪ ਨੇ ਐਲਾਨ ਕੀਤਾ ਹੈ ਕਿ ਇਹ ਪ੍ਰੋਗਰਾਮ ਅਗਲੇ 2 ਹਫ਼ਤਿਆਂ ਵਿੱਚ ਸ਼ੁਰੂ ਕੀਤਾ ਜਾਵੇਗਾ। ਉਹਨਾਂ ਇਹ ਵੀ ਦੱਸਿਆ ਹੈ ਕਿ ਉਹਨਾਂ ਦੇ ਪ੍ਰਸ਼ਾਸਨ ਨੂੰ ਇਸ ਲਈ ਕਾਂਗਰਸ ਦੀ ਮਨਜ਼ੂਰੀ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਹਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਕਿ ਯੋਜਨਾ ਕਿਵੇਂ ਲਾਗੂ ਕੀਤੀ ਜਾਵੇਗੀ।
ਵਪਾਰ ਮੰਤਰੀ ਨੇ ਸੁਝਾਅ ਦਿੱਤਾ ਹੈ ਕਿ ਨਵੀਂ ਗੋਲਡ ਕਾਰਡ ਯੋਜਨਾ ਮੌਜੂਦਾ EB-5 ਦੀ ਥਾਂ ਲੈ ਸਕਦੀ ਹੈ। EB-5 programme ਪ੍ਰਵਾਸੀ ਨਿਵੇਸ਼ਕਾਂ ਨੂੰ ਅਮਰੀਕਾ ਵਿੱਚ ਕਾਰੋਬਾਰਾਂ ਵਿੱਚ ਨਿਵੇਸ਼ ਕਰਕੇ ਗ੍ਰੀਨ ਕਾਰਡ ਹਾਸਲ ਕਰਨ ਦੀ ਇਜਾਜ਼ਤ ਦਿੰਦਾ ਹੈ। ਟਰੰਪ ਨੇ ਕਿਹਾ ਕਿ ਅਸੀਂ EB-5 programme ਨੂੰ ਖਤਮ ਕਰਕੇ ਟਰੰਪ ਗੋਲਡ ਕਾਰਡ ਲਿਆਉਣ ਜਾ ਰਹੇ ਹਾਂ। ਇਸ ਤਹਿਤ ਪ੍ਰਵਾਸੀ 5 ਮਿਲੀਅਨ ਡਾਲਰ ਦੀ ਰਕਮ ਅਮਰੀਕੀ ਸਰਕਾਰ ਨੂੰ ਦੇ ਕੇ ਜਾਂਚ ਪ੍ਰਕਿਰਿਆ ਤੋਂ ਬਚ ਸਕਣਗੇ। ਇਸ ਨਾਲ ਇਹ ਯਕੀਨੀ ਬਣਾਇਆ ਜਾਵੇਗਾ ਕਿ ਉਹ ਵਿਸ਼ਵ ਸਤਰੀ ਨਾਗਰਿਕ ਹਨ। ਟਰੰਪ ਨੇ ਕਿਹਾ ਕਿ ਗੋਲਡ ਕਾਰਡ ਯੋਜਨਾ ਰਾਹੀਂ ਇਕੱਤਰ ਕੀਤੀ ਗਈ ਰਕਮ ਨੂੰ ਅਮਰੀਕੀ ਵਿੱਤੀ ਘਾਟ ਘਟਾਉਣ ਲਈ ਵਰਤਿਆ ਜਾਵੇਗਾ। ਉਹਨਾਂ ਕਿਹਾ ਕਿ ਉਹ ਅਮਰੀਕਾ ਵਿੱਚ ਨਿਵੇਸ਼ ਕਰ ਸਕਣਗੇ ਅਤੇ ਅਸੀਂ ਉਹਨਾਂ ਦੇ ਪੈਸੇ ਨਾਲ ਆਪਣੀ ਵਿੱਤੀ ਘਾਟ ਨੂੰ ਘਟਾ ਸਕਦੇ ਹਾਂ। ਅਤੇ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਉਹ ਗੋਲਡ ਕਾਰਡ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੇ ਹਨ, ਜੋ 5 ਮਿਲੀਅਨ ਡਾਲਰ ਵਿੱਚ ਵੇਚੀ ਜਾਵੇਗੀ। ਇਸ ਰਾਹੀਂ ਪ੍ਰਵਾਸੀਆਂ ਲਈ ਅਮਰੀਕਾ ਦੀ ਨਾਗਰਿਕਤਾ ਲੈਣੀ ਆਸਾਨ ਹੋ ਜਾਵੇਗੀ। ਆਮ ਆਦਮੀ ਪਾਰਟੀ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣਾ ਪੱਛਮੀ ਸੀਟ ਤੋਂ ਖਾਲੀ ਹੋਈ ਸੀਟ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾ ਰਹੀ ਹੈ, ਜਿਸ ਨੂੰ ਲੈ ਕੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਵਿਰੋਧੀ ਧਿਰ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾ ਰਹੀ ਹੈ। ਕਾਂਗਰਸ ਦੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝਾ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਇੱਕ ਵੀ ਦਿਨ ਸੱਤਾ ਤੋਂ ਬਾਹਰ ਨਹੀਂ ਰਹਿ ਸਕਦੇ, ਕਿਉਂਕਿ ਉਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਰੱਦ ਕਰ ਦਿੱਤਾ। ਇਸ ਦੇ ਨਾਲ ਸੁਖਪਾਲ ਖਹਿਰਾ ਨੇ ਵੱਡਾ ਦਾਅਵਾ ਕਰਦਿਆਂ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਤੋਂ ਰਾਜ ਸਭਾ ਵਿੱਚ ਜਾ ਸਕਦੇ ਹਨ।
ਦਿੱਲੀ ਥੈਲੇ ਤੋਂ ਬਾਹਰ ਆ ਗਈ ਹੈ। ਤੁਸੀਂ ਸਭ ਨੇ ਤਕਰੀਬਨ ਹੁਣ ਪੜ੍ਹਿਆ ਹੋਣਾ ਵਾ, ਅਖਬਾਰਾਂ 'ਚ ਵੀ ਆ ਗਿਆ ਵਾ ਕਿ ਕੇਜਰੀਵਾਲ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ, ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ, ਬੜਾ ਅਮੀਰ ਆਦਮੀ ਲੁਧਿਆਣੇ ਦਾ, ਉਹਦੇ ਤੇ ਉਹਨੂੰ ਲਾਲਚ ਦੇ ਕੇ, ਦਬਾਅ ਪਾ ਕੇ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾ ਰਹੀ ਆ, ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ, ਗੁਰਪ੍ਰੀਤ ਸਿੰਘ ਗੋਗੀ, ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੀ ਜਿਮਨੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੋਣੀ ਆ। ਤੇ ਕੇਜਰੀਵਾਲ ਨੇ ਜਿਸ ਤਰ੍ਹਾਂ ਦਾ ਸ਼ਾਤਰ ਲੀਡਰ ਹੈ, ਹੁਸ਼ਿਆਰ ਲੀਡਰ ਹੈ, ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ, ਜਿਵੇਂ ਜਿਮਨੀ ਚੋਣਾਂ ਸਰਕਾਰਾਂ ਕਰਦੀਆਂ, ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡੈਫੀਨੇਟਲੀ ਕਿ ਤੈਨੂੰ ਮਿਨਿਸਟਰ ਬਣਾ ਦਿਆਂਗੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ, ਉਹ ਕੇਜਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ, ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ। ਯਾਦ ਰਹੇ ਕਿ ਕੌਣ ਹੈ ਵਿਅਕਤੀ ਅਰਵਿੰਦ ਕੇਜਰੀਵਾਲ। ਜਦੋਂ ਅੰਦੋਲਨ ਚੋਂ ਬਾਹਰ ਨਿਕਲ ਕੇ ਆਇਆ, ਇਹਦੇ ਲਫ਼ਜ਼ ਨੇ ਕਿ "हम यहां सत्ता परिवर्तन करने नहीं आए, हम व्यवस्था परिवर्तन करने आए हैं।" ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂ ਗੇ, ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲੀਟੀਕਲ ਕਲਚਰ ਤਹਿਸ ਨਹਿਸ ਹੋਇਆ ਪਿਆ, ਉਹਨੂੰ ਅਸੀਂ ਠੀਕ ਠਾਕ ਕਰਾਂਗੇ। ਚਲੋ, ਉਹਨੂੰ ਤਾਂ ਕੀ ਠੀਕ ਕਰਨਾ ਸੀ ਇਹਨਾਂ ਨੇ? ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਇਹਨਾਂ ਨੇ, ਸ਼ਰਾਬ ਦੇ ਘੁਟਾਲੇ 'ਚ ਫਸ ਚੁੱਕੇ ਨੇ, ਜੇਲ੍ਹਾਂ ਜਾ ਚੁੱਕੇ ਨੇ, ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁੱਕ ਚੁੱਕੇ ਨੇ। ਔਰ ਕੱਲ ਕੈਗ ਦੀ ਰਿਪੋਰਟ ਜਿਹੜੀ 10 ਸਾਲ ਕੇਜਰੀਵਾਲ ਨੇ ਉੱਥੇ ਪੇਸ਼ ਨਹੀਂ ਹੋਣ ਦਿੱਤੀ ਵਿਧਾਨ ਸਭਾ 'ਚ ਦਿੱਲੀ, ਕੱਲ ਦਿੱਲੀ ਵਿਧਾਨ ਸਭਾ 'ਚ ਪੇਸ਼ ਹੋਈ ਰਿਪੋਰਟ, ਉਹਦੇ 'ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਘੁਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ। ਹਾਲੇ ਪਤਾ ਨਹੀਂ ਕਿੰਨੀਆਂ ਕੈਗ ਰਿਪੋਰਟਸ ਹੋਰ ਹੋਣੀਆਂ। ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਨਹੀਂ ਹੋ ਸਕਦਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹੀ ਕਹਿੰਦਾ ਸੀਗਾ ਨਾ ਕਿ "मैं तो अब मुख्यमंत्री तब बनूंगा जब दिल्ली के लोग मेरे को इस कुर्सी पे बिठाएंगे।" ਉਹ ਕੁਰਸੀ ਰਹੇਗੀ ਖਾਲੀ। ਮੁੱਖ ਮੰਤਰੀ ਦਾ ਉਹਨਾਂ ਨੇ ਕੀ ਬਣਾਉਣਾ ਸੀਗਾ? ਉਹਨਾਂ ਨੇ ਕੇਜਰੀਵਾਲ ਹੀ ਹਰਾ ਦਿੱਤਾ, ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ। ਪਰ ਹੁਣ ਇਹਦਾ ਲਾਲਚ ਦੇਖ ਲਓ ਕਿ ਇਹ ਸਾਡਾ ਪੰਜਾਬ, ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਤੇਗ ਬਹਾਦਰ, ਮਾਈ ਭਾਗੋ, ਭਾਈ ਜੈਤਾ ਜੀ ਦਾ ਇਤਿਹਾਸ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼, ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਯੋਧੇ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਕਲਮ ਕਰਤਾ ਸੀਗਾ, ਔਰ ਬੋਤਾ ਸਿੰਘ, ਗਰਜਾ ਸਿੰਘ, ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ। ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ। ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਛੋਟੇ ਛੋਟੇ 7 ਸਾਲ, 9 ਸਾਲ ਦੇ, ਈਨ ਨਹੀਂ ਮੰਨੀ। ਔਰ ਉਸ ਤੋਂ ਬਾਅਦ ਲੰਬਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ, ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ। ਇਹ ਪੰਜਾਬ ਬਹਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ? ਮਾਫ ਕਰਨਾ, ਚੰਗਾ ਨਹੀਂ ਲੱਗਦਾ। ਕੱਲ ਭਗਵੰਤ ਸਿੰਘ ਮਾਨ ਐਨਕਾਂ ਲਾ ਕੇ ਆਇਆ ਸੀ ਨਾ। ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕ ਵਿਊ ਗੈਸਟ ਹਾਊਸ ਹੈ, ਸਰਕਾਰੀ ਥਰਮਲ ਪਲਾਂਟ ਦਾ ਸਰਕਾਰੀ ਗੈਸਟ ਹਾਊਸ ਹੈ, ਉੱਥੇ ਇਹ ਦਾਰੂ ਪੀ ਕੇ ਡਿੱਗਿਆ ਵਾ, ਇਹਦੀ ਅੱਖ ਤੇ ਸੱਟ ਲੱਗ ਗਈ ਆ। ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ। ਔਰ ਚੰਦ ਦਿਨ ਪਹਿਲਾਂ ਬਿਕਰਮ ਮਜੀਠੀਆ ਨੇ ਖੁਲਾਸਾ ਕੀਤਾ ਕਿ ਹੁਸ਼ਿਆਰਪੁਰ ਵਿੱਚ ਜਾ ਕੇ ਵੀ ਜ਼ਿਆਦਾ ਦਾਰੂ ਪੀ ਕੇ ਕਿਸੇ ਆਈਪੀਐਸ ਅਫਸਰ ਮਹਿਲਾ ਦੇ ਨਾਲ ਇਹਨੇ ਮਿਸਬਿਹੇਵ ਕੀਤਾ। ਇਸ ਗੱਲ ਦਾ ਖੁਲਾਸਾ ਉਸਨੇ ਕੀਤਾ, ਅਕਾਲੀ ਦਲ ਦੇ ਇੱਕ ਆਗੂ ਨੇ।
ਉਹ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ। ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ, ਬਿਲਕੁਲ ਮੁੱਦਾਹੀਨ ਸੈਸ਼ਨ। ਕੋਈ ਪੰਜਾਬ ਦਾ ਮੁੱਦਾ, ਨਸ਼ੇ ਦਾ, ਬੇਅਦਬੀਆਂ ਦਾ, ਭ੍ਰਿਸ਼ਟਾਚਾਰ ਦਾ, ਮਾਈਨਿੰਗ ਦਾ, ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ। ਟਿੱਚਰਾਂ ਕਰਦੇ ਨੇ ਦੂਜਿਆਂ ਨੂੰ, ਤੁਹਾਡੇ ਨਾਲ 3 ਐਮਐਲਏ ਨਹੀਂ, ਤੇਰੇ ਨਾਲ 7 ਐਮਐਲਏ ਨਹੀਂ। ਜਦ ਸਾਡਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਤਾਂ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਹਾਂ ਅਸੀਂ। ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ, ਜਿਨ੍ਹਾਂ ਦਾ ਕੋਈ ਵਜੂਦ ਨਹੀਂਗਾ, ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ 'ਚ ਕੀਤਾ ਨਹੀਂ। 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਸਾਡੇ ਤੇ। ਜਿਹੜੇ ਮਗਰਲਿਆਂ ਨੂੰ ਗਾਲਾਂ ਕੱਢਦੇ ਸੀ, ਉਹਨਾਂ ਨੇ 40 ਸਾਲਾਂ 'ਚ, ਮਾੜੀ ਗੱਲ ਹੋ ਗਈ ਅਗਰ ਕਰਜ਼ਾ ਚੜਿਆ, ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ। ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਤੇ ਹੁਣ ਭਗਵੰਤ ਮਾਨ ਤਾਂ ਪ੍ਰੋਕਸੀ ਚੀਫ ਮਿਨਿਸਟਰ ਰਹਿ ਗਿਆ ਲੱਗਦਾ, ਇਹਦੀ ਮਰਜ਼ੀ ਤੋਂ ਬਗੈਰ ਬਦਲੀਆਂ ਕੀਤੀਆਂ ਜਾ ਰਹੀਆਂ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਕੇਜਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ, ਉੱਥੇ ਸੱਦੇ ਗਏ ਨੇ। 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਲੋਟ ਸੀਗਾ। ਤਿੰਨ ਤਿੰਨ, ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀਆਂ ਨੂੰ ਕੇਜਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ, ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ। ਜਿਹੜਾ ਆਦਮੀ ਨਕਾਰਿਆ ਜਾ ਚੁੱਕਾ, ਜਿਹੜਾ ਐਮਐਲਏ ਵੀ ਨਹੀਂਗਾ, ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਵਿੱਚ ਲੋਕਾਂ ਵੱਲੋਂ, ਰਿਜੈਕਟ ਕੀਤਾ ਜਾ ਚੁੱਕਾ, ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ। ਔਰ ਮਨੀਸ਼ ਸਿਸੋਡੀਆ ਜਿਹੜਾ ਖੁਦ ਰਿਜੈਕਟ ਹੋ ਗਿਆ, ਉੱਥੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ, ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ। ਇੱਥੋਂ ਦੇ ਅਖਲਾਕੀ ਟੀਚਰਾਂ ਦੀ ਜਥੇਬੰਦੀਆਂ ਨੇ ਕਿਹਾ, ਡੈਮੋਕ੍ਰੈਟਿਕ ਸ਼ਾਇਦ ਉਹਨਾਂ ਦਾ ਫਰੰਟ ਆ, ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ? ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਗੈਰ, ਤਾਂ ਹੁਣ ਉਹਨੇ ਸ਼ਰਾਰਤ ਖੇਡੀ ਕਿ ਸੰਜੀਵ ਅਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ, ਦਾਰੂ ਪਿਲਾਉਣੀ ਉੱਥੇ ਲੁਧਿਆਣੇ ਵਿੱਚ, ਤੇ ਜਿਤਾ ਕੇ ਉਹਨੂੰ ਮਿਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ। ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ, ਸੌਰੀ, ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਅਸਤੀਫਾ ਦਿੱਤਾ ਇਹਨਾਂ ਬਤੌਰ ਚੀਫ ਮਿਨਿਸਟਰ, ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਸਧਾਰਨ ਘਰ 'ਚ ਨਹੀਂ ਰਿਹਾ। ਜਦੋਂ ਕੱਢਿਆ ਗਿਆ ਨਾ ਸ਼ੀਸ਼ ਮਹਿਲ ਤੋਂ, ਫਿਰ ਇਹਨੇ ਕਿੱਥੇ ਜਾ ਕੇ ਰਿਹਾ? ਇਹਨੇ ਸਾਡਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਹੈ ਅਸ਼ੋਕ ਮਿੱਤਲ, ਰਾਜ ਸਭਾ ਦਾ ਮੈਂਬਰ, ਉਹਦਾ ਘਰ ਲੈ ਲਿਆ। ਔਰ ਪਤਾ ਲੱਗਿਆ ਕਿ ਮਨੀਸ਼ ਸਿਸੋਡੀਆ ਨੇ ਹਰਭਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਇਹ ਹੁਣ ਆਲੀਸ਼ਾਨ ਘਰਾਂ ਤੋਂ, ਡੇਢ ਡੇਢ, ਦੋ ਦੋ, ਤਿੰਨ ਤਿੰਨ ਕਿੱਲਿਆਂ ਦੇ ਘਰ ਤੋਂ ਬਗੈਰ ਰਹਿ ਨਹੀਂ ਸਕਦੇ। ਅਖੇ ਜੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ, ਸਾਡੇ ਤਾਂ ਇੱਛਾ ਹੀ ਕੋਈ ਨਹੀਂ, ਅਸੀਂ ਤੇ ਗੱਡੀਆਂ ਮੋਟਰਾਂ ਨਹੀਂ ਲਵਾਂਗੇ। ਹਜ਼ਾਰ ਹਜ਼ਾਰ ਗਨਮੈਨ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ, 100-100 ਗੱਡੀ, ਔਰ ਕੇਜਰੀਵਾਲ ਨੂੰ ਇੱਕ ਜ਼ੈਡ ਸਿਕਿਉਰਿਟੀ ਹੋਰ ਦਿੱਤੀ ਹੋਈ ਸੀ ਉੱਥੇ ਦਿੱਲੀ 'ਚ। ਦੱਸੋ ਯਾਰ। ਤੇ ਫਿਰ ਕਹੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ। ਕੱਲ ਵਿਧਾਨ ਸਭਾ 'ਚ ਭਗਵੰਤ ਮਾਨ ਬੋਲ ਰਿਹਾ, ਮੇਰੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਸੀ, ਜਿਹੜਾ ਝੂਠਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਹੋਇਆ, ਮੈਂ ਤਾਂ ਲੜ ਰਿਹਾ ਵਾਂ ਔਰ ਲੜੂੰਗਾ ਅਖੀਰ ਤੱਕ, ਮਰਦੇ ਦਮ ਤੱਕ, ਤਾਂ ਕਿ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ। ਮੈਂ ਉਸ ਕੇਸ ਨੂੰ ਅਖੀਰ, ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ।
ਪਰ ਕੀ ਕਹਿ ਰਿਹਾ ਸੀਗਾ ਕੱਲ ਉੱਥੇ? ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀ ਆ, ਇਹਨਾਂ ਤੋਂ ਜਰ ਨਹੀਂ ਹੁੰਦਾ। ਹੁਣ ਆਮ ਨੇ ਇਹ? ਸਾਰੇ ਐਮਐਲਏਜ਼ ਕ੍ਰਸ਼ਰਾਂ ਵਾਲਿਆਂ ਤੋਂ ਮਹੀਨਾ ਲੈ ਰਹੇ ਨੇ। ਸਾਰੇ ਐਮਐਲਏਜ਼ ਹਲਕਿਆਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਸਾਰੇ ਐਮਐਲਏਜ਼ ਥਾਣਿਆਂ ਚੋਂ, ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ। ਔਰ ਜਿਹੜੀ ਗੱਲ ਠੀਕ ਉਠਾਈ ਪ੍ਰਤਾਪ ਸਿੰਘ ਬਾਜਵਾ ਨੇ, ਜਿਹੜੀ ਬਿਲਡਰਜ਼ ਐਸੋਸੀਏਸ਼ਨ ਆ, ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ, ਉਹਨਾਂ ਨੇ ਗੱਲ ਨਹੀਂ ਉਠਾਈ ਕਿ 1080 ਕਰੋੜ ਰੁਪਏ ਮਹੀਨੇ ਦੀ ਰਿਸ਼ਵਤਖੋਰੀ ਚੱਲ ਰਹੀ ਹੈ ਤਹਿਸੀਲਾਂ ਦੇ ਵਿੱਚ? ਜਾਓ ਚੈੱਕ ਕਰ ਲਓ ਕਿਸੇ ਤਹਿਸੀਲ ਦੇ ਵਿੱਚ। ਸਾਡੀ ਇੱਕ ਛੋਟੀ ਜਿਹੀ ਤਹਿਸੀਲ ਆ ਭੁਲੱਥ, 40,000 ਰੁਪਏ ਤੋਂ ਬਗੈਰ ਕੋਈ ਰਜਿਸਟਰੀ ਨਹੀਂ ਹੋ ਸਕਦੀ। ਤਾਂ ਲਾ ਲਓ ਅੰਦਾਜ਼ਾ ਕਿੰਨੀਆਂ ਸੈਂਕੜੇ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ, ਕਿ ਕਿੱਦਾਂ ਰਜਿਸਟਰੀਆਂ ਹੋ ਰਹੀਆਂ, ਤਾਂ ਪੈਸਾ ਕਿੱਥੇ ਜਾ ਰਿਹਾ ਵਾ? ਸਾਰਾ ਪੈਸਾ ਇੱਥੇ ਜਾ ਰਿਹਾ। ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕੇਜਰੀਵਾਲ, हमारे को मौका मिलेगा, हम अपनी गारंटी पूरी करने के लिए पैसा कहां से जुटाएंगे? हम 20,000 करोड़ रुपया गैर कानूनी माइनिंग से बंद करेंगे। 3 ਸਾਲ ਹੋ ਗਏ ਮੇਰੇ ਵੀਰੋ, 250 ਕਰੋੜ ਰੁਪਏ ਤੋਂ ਜ਼ਿਆਦਾ ਆਮਦਨ ਨਹੀਂ ਹੋ ਸਕੀ ਮਾਈਨਿੰਗ ਦੇ ਮੁੱਦੇ ਤੋਂ ਪੰਜਾਬ ਸਰਕਾਰ ਨੂੰ। ਇਹਦਾ ਮਤਲਬ 19,750 ਕਰੋੜ ਰੁਪਏ ਕਿੱਥੇ ਜਾ ਰਿਹਾ ਹੁਣ? ਕੇਜਰੀਵਾਲ ਸਾਹਿਬ ਦੱਸ ਸਕਦੇ ਨੇ। ਇਹਨਾਂ ਦੇ ਕੋਲ ਹੀ ਜਾ ਰਿਹਾ ਸਾਰਾ ਪੈਸਾ। ਜਿਹੜੀ ਸਾਡਾ 150 ਰੁਪਏ ਕੱਟ ਲੱਗਿਆ ਝੋਨੇ ਦੀ ਫਸਲ ਦਾ, ਉਹ ਕਿੱਥੇ ਗਿਆ ਸਾਰਾ ਪੈਸਾ? 5000 ਕਰੋੜ ਰੁਪਇਆ ਬਣਦਾ ਵਾ, ਇੱਥੇ ਜਾ ਰਿਹਾ ਸਾਰਾ ਪੈਸਾ। ਔਰ ਇਹ ਗੱਲ ਸਾਬਤ ਹੋ ਗਈ ਆ, ਕੈਗ ਰਿਪੋਰਟ ਨੇ ਸਾਬਤ ਕਰਤਾ ਕਿ 2000 ਕਰੋੜ ਰੁਪਏ ਦਾ ਘੁਟਾਲਾ ਸ਼ਰਾਬ ਦੀ ਨੀਤੀ 'ਚ। ਇਹ ਪੰਜਾਬ ਦੀ ਸ਼ਰਾਬ ਦੀ ਨੀਤੀ ਜਿੱਦਣ ਇਨਵੈਸਟੀਗੇਟ ਹੋਵੇਗੀ, ਯਾਦ ਰੱਖਣਾ ਕਿ ਉਹਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਏ ਦਾ ਘੁਟਾਲਾ ਨਜ਼ਰ ਆਏਗਾ, because same policy, same players, same commission, same conditions, ਸਾਰਾ ਕੁਝ ਸਾਰਾ ਕੁਝ ਸੇਮ ਹੈ। ਸੋ ਮੇਰੇ ਵੀਰੋ, ਪੰਜਾਬ ਦੇ ਗੈਰਤਮੰਦ ਲੋਕਾਂ ਨੂੰ ਔਰ ਮੈਂ ਝਾੜੂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰੋ, ਤੁਹਾਨੂੰ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਵਾ? ਤੁਹਾਨੂੰ ਸਿਰਫ ਕੁੱਟ ਖਾਣ ਵਾਸਤੇ ਰੱਖਿਆ ਵਾ? ਤੁਸੀਂ ਕਿਉਂ ਨਹੀਂ ਉੱਠ ਕੇ ਵਿਰੋਧ ਕਰਦੇ? ਥੱਲਿਓਂ ਇੱਕ ਵਿਰੋਧ ਪੈਦਾ ਕਰੋ ਸੋਸ਼ਲ ਮੀਡੀਆ ਦੇ ਉੱਤੇ ਕਿ no to Kejriwal, no to Kejriwal, ਕਿ ਤੂੰ ਇੱਥੇ ਸਾਡੇ ਪੰਜਾਬ ਵਿੱਚ ਚੋਰ ਦਰਵਾਜ਼ੇ ਰਾਹੀਂ ਤੈਨੂੰ ਰਾਜ ਸਭਾ ਦਾ ਮੈਂਬਰ ਨਹੀਂ ਬਣਨ ਦਿੱਤਾ ਜਾਵੇਗਾ। ਉਸ ਤੋਂ ਪਹਿਲਾਂ ਅਸੀਂ ਪੂਰੀ ਯਤਨ ਕਰਾਂਗੇ, ਵਾਹ ਲਾਵਾਂਗੇ। ਮੈਂ ਆਪਣੀ ਪਾਰਟੀ ਨੂੰ ਕਹਿੰਦਾ ਕਿ ਸਭ ਕੁਝ ਛੱਡ ਕੇ ਲੁਧਿਆਣੇ ਵਿੱਚ ਸਾਰੇ ਡੇਰਾ ਲਾ ਕੇ ਇੱਕ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਸਿਰਫ ਉਹਨਾਂ ਨੂੰ ਉਹਨਾਂ ਦੀ ਗੈਰਤ ਇਹ ਜਗਾਓ ਕਿ ਪੰਜਾਬ ਕੋਈ ਕੀ ਕਹਿੰਦੇ ਹੁੰਦੇ, ਇੱਕ ਫਰਜ਼ੀ ਇਨਕਲਾਬੀਆਂ ਦੀ ਧਰਤੀ ਨਹੀਂ ਗੀ, ਝੂਠਿਆਂ ਦੀ ਧਰਤੀ ਨਹੀਂ ਗੀ। ਇੱਥੇ ਡਾਕਾ ਨਹੀਂ ਵੱਜ ਸਕਦਾ, ਚੋਰ ਦਰਵਾਜ਼ੇ ਰਾਹੀਂ ਤੁਸੀਂ ਵੜ ਨਹੀਂ ਸਕਦੇ। ਇਹ ਸਾਡਾ ਫਰਜ਼ ਬਣਦਾ ਵਾ। We should defeat Aam Aadmi Party in the Ludhiana West by election as and when held. ਜਦ ਵੀ ਹੋਵੇਗੀ, ਤਗੜੇ ਹੋ ਕੇ ਲੜਨੀ ਪਵੇਗੀ। ਇਹ ਨਹੀਂ ਕਿ ਅਸੀਂ ਕੋਈ ਪਿੱਛੇ ਹਟ ਜਾਈਏ, ਕਿੱਦਾਂ ਕਰੀਏ, ਤਾਂ ਕਿ ਇਹ ਵਿਅਕਤੀ ਸਾਡੇ ਰਾਜ ਸਭਾ ਦਾ ਮੈਂਬਰ ਨਾ ਬਣ ਸਕੇ। ਔਰ ਸਭ ਤੋਂ ਸ਼ਰਮਨਾਕ ਗੱਲ ਪੰਜਾਬੀਓ ਇਹ ਹੋਵੇਗੀ, ਜਿਹੜੇ ਬੰਦੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਨਹੀਂ ਨਾ ਬੋਲ ਸਕਦਾ, ਆਪਾਂ ਸਾਰੇ ਜਾਣਦੇ ਹਾਂ। ਚਲੋ ਬੋਲੇ ਸੋ ਨਿਹਾਲ ਬਣਾਉਣੀ ਤਾਂ ਸਾਰਿਆਂ ਨੂੰ ਸੌਖੀ ਆ।
ਕੇਜਰੀਵਾਲ ਪੰਜਾਬੀ ਜ਼ੁਬਾਨ ਨਹੀਂ ਜਾਣਦਾ, ਪਰ ਪੰਜਾਬ ਦਾ ਐਮਪੀ ਬਣ ਕੇ ਰਾਜ ਸਭਾ ਦੇ ਵਿੱਚ ਉੱਥੇ ਬੈਠੇਗਾ। ਔਰ ਪੰਜਾਬ ਭਗਵੰਤ ਨੂੰ ਪੁੱਛਣਾ ਚਾਹੁੰਦਾ, ਤੂੰ ਕਿੱਦਾਂ ਜਸਟੀਫਾਈ ਕਰੇਗਾ? ਤੂੰ ਤਾਂ ਸਾਰਿਆਂ ਨੂੰ ਟਿੱਚਰਾਂ ਕਰਦਾ ਵਿਧਾਨ ਸਭਾ ਵਿੱਚ, ਚੰਡੀਗੜ੍ਹ ਦੇ ਤੁਹਾਨੂੰ ਸਪੈਲਿੰਗ ਆਉਂਦੇ ਨੇ, ਲਿਖਣੇ ਆਉਂਦੇ ਪੰਜਾਬੀ ਦੇ ਵਿੱਚ? ਹਾਲਾਂਕਿ ਆਪ ਹੀ ਨਹੀਂ ਲਿਖ ਸਕਿਆ। ਇਹ ਤਾਂ ਕਨਵੈਂਟੇਰੀਅਨ ਹੈ ਜੀ, ਇਹ ਤਾਂ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ। ਤੇ ਹੁਣ ਜਿਹੜੇ ਲਾਲਾ ਜੀ ਨੂੰ ਲੈ ਕੇ ਆਵੇਂਗਾ, ਰਾਜ ਸਭਾ ਦਾ ਮੈਂਬਰ ਬਣਾਵੇਂਗਾ, ਉਹ ਕਿਹੜੇ ਸਕੂਲ 'ਚ ਪੜ੍ਹਿਆ ਵਾ? ਕੀ ਉਹ ਪੰਜਾਬੀ ਜ਼ੁਬਾਨ ਜਾਣਦਾ ਹੈ? ਇਹ ਸਾਰੇ ਇਸ਼ੂਜ਼ ਆਪਾਂ ਸਭ ਨੂੰ ਅੱਛੀ ਤਰ੍ਹਾਂ ਨਾਲ ਕਰਨੇ ਚਾਹੀਦੇ। ਮੇਰੇ ਹਿਸਾਬ ਦੇ ਨਾਲ ਪੰਜਾਬ ਬਹੁਤ ਇਸ ਵਕਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਵਾ। ਮੇਰੀ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਪੰਜਾਬੀਆਂ ਨੂੰ, ਇਹਨਾਂ ਨੂੰ ਜਿੰਨਾ ਹੋ ਸਕਾ ਨੱਥ ਪਾਓ ਔਰ ਤੁਰੰਤ ਚੱਲਦੇ ਕਰੋ ਜੇ ਆਪਣੀ ਸਟੇਟ ਨੂੰ ਬਚਾਉਣਾ। ਪਾਕਿਸਤਾਨ ਨਾਲ ਸਾਡਾ ਬਾਰਡਰ ਖੁੱਲ੍ਹਣਾ ਚਾਹੀਦਾ। ਗੈਰ ਪੰਜਾਬੀਆਂ ਦਾ ਕਾਨੂੰਨ ਜਿਹੜਾ ਪਿਛਲੇ 3 ਸਾਲ ਤੋਂ ਲਟਕਾ ਕੇ ਰੱਖਿਆ ਸੰਧਵਾਂ ਸਪੀਕਰ ਨੇ, ਔਰ ਮੈਨੂੰ ਝੂਠੇ ਫਰਜ਼ੀ ਜਵਾਬ ਭੇਜੇ ਜਾ ਰਹੇ ਨੇ ਉਸ ਕਾਨੂੰਨ ਬਣਾਉਣ ਵਿੱਚ ਕਿ ਅਸੀਂ ਮਾਲ ਵਿਭਾਗ ਤੇ ਮੁੜ ਵਸੇਬੇ ਵਿਭਾਗ ਨੂੰ ਤੁਹਾਡਾ ਇੱਕ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਜਨਵਰੀ 2023 ਦਾ, ਉੱਥੇ ਭੇਜ ਦਿੱਤਾ, ਉਹ ਠੰਡੇ ਬਸਤੇ 'ਚ ਪਾਇਆ ਹੋਇਆ। ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਧੜਾ ਧੜ ਆ ਰਹੇ ਨੇ। ਮੈਂ ਕਿਸੇ ਦੇ ਖਿਲਾਫ ਨਹੀਂ ਗਾ, ਜੀ ਸਦਕੇ ਆਉਣ, ਪਰ ਕੋਈ ਕਾਨੂੰਨ ਹੋਣਾ ਚਾਹੀਦਾ, ਜਿਵੇਂ ਹਿਮਾਚਲ ਪ੍ਰਦੇਸ਼ ਲਾਅ, ਜਿਵੇਂ ਉੱਤਰਾਖੰਡ ਨੇ ਹੁਣ ਅੱਜ ਚੰਦ ਦਿਨ ਪਹਿਲਾਂ ਅਸੈਂਬਲੀ 'ਚ ਪਾਸ ਕਰਤਾ ਕਿ ਕੋਈ ਵੀ ਬਾਹਰਲਾ ਵਿਅਕਤੀ ਉੱਥੇ ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਲਓ, 1746 ਕਾਂਸਟੇਬਲ ਦੀਆਂ ਨੌਕਰੀਆਂ ਨਿਕਲੀਆਂ ਨੇ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਬਹੁਤ ਸਾਰੇ ਬਾਹਰਲਿਆਂ ਨੇ ਇਹ ਨੌਕਰੀਆਂ ਲੈ ਲੈਣੀਆਂ, ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕਾਂ ਨੇ, ਕਿਉਂਕਿ ਪੰਜਾਬੀ ਡੋਮਿਸਾਈਲ ਦੀ ਤਾਂ ਇੱਕ ਸ਼ਰਤ ਹੀ ਨਹੀਂ ਲਾ ਸਕੇ ਆਪਾਂ, ਕਾਨੂੰਨ ਹੀ ਨਹੀਂ ਬਣਾ ਸਕੇ। ਇਸ ਲਈ ਇਹ ਮੁੱਦੇ ਪੰਜਾਬ ਵਿਧਾਨ ਸਭਾ 'ਚ ਡਿਸਕਸ ਹੋਣੇ ਚਾਹੀਦੇ ਸੀ, ਪਰ ਨਹੀਂ। ਆਹ ਜਿਹੜਾ ਸੈਸ਼ਨ ਫਰਜ਼ੀ ਕੀਤਾ, ਸਿਰਫ ਕਨਸਟੀਟਿਊਸ਼ਨ ਦੀ ਆਬਲੀਗੇਸ਼ਨ ਸੀਗੀ ਸੰਵਿਧਾਨ ਦੀ ਕਿ 6 ਮਹੀਨਿਆਂ 'ਚ ਇੱਕ ਵਾਰ ਵਿਧਾਨ ਸਭਾ ਦਾ ਸੈਸ਼ਨ ਮਿਲਣਾ ਚਾਹੀਦਾ, ਉਹ ਉਹਨਾਂ ਨੇ ਕਰਕੇ ਪੂਰਾ ਤੇ ਪਰੇ ਕੀਤਾ। ਵਰਨਾ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ ਕਿ ਸਰਦ ਰੁੱਤ ਦਾ ਸੈਸ਼ਨ 2024 ਚ ਨਹੀਂ ਕੀਤਾ ਤੇ ਬਜਟ ਇਜਲਾਸ ਤੋਂ ਪਹਿਲਾਂ ਡੇਢ ਦਿਨ ਦਾ ਸੈਸ਼ਨ ਰੱਖ ਦਿੱਤਾ ਗਿਆ। ਅਗਰ ਸਰਕਾਰ ਤਿਆਰ ਹੁੰਦੀ, ਇਹਨਾਂ ਦੇ ਕੋਲ ਬਜਟ ਤਿਆਰ ਹੁੰਦਾ ਤੇ ਬਜਟ ਪੇਸ਼ ਕਰ ਸਕਦੇ ਸੀਗੇ। ਸਾਰੇ ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਵਾ। ਇਹਨਾਂ ਦੀ ਕਿਹੜੀ ਕਿਹੜੀ ਗੱਲ ਦਾ ਮੈਂ ਤੁਹਾਨੂੰ ਦਾ ਸੱਚ ਬਿਆਨ ਕਰਾਂ? ਤੁਸੀਂ ਸਾਰੇ ਬਹੁਤ ਅੱਛੇ ਹੋ, ਬੜੇ ਸਮਝਦਾਰ ਹੋ। ਮੈਂ ਝਾੜੂ ਦੇ ਵਰਕਰਸ ਨੂੰ ਕਹਿਣਾ, ਤੁਹਾਡੀ ਵਾਰੀ ਕਦੇ ਨਹੀਂ ਆਉਣੀ। ਰਾਜ ਸਭਾ ਦੇ ਪਹਿਲਾਂ ਵੀ ਮੈਂਬਰ ਰਾਘਵ ਚੱਢਾ ਵਰਗੇ ਤੇ ਸੰਦੀਪ ਪਾਠਕ ਵਰਗੇ ਬਣਾ ਚੁੱਕੇ ਨੇ ਉਹ। ਅਮੀਰ ਆਦਮੀ ਲਵਲੀ ਯੂਨੀਵਰਸਿਟੀ ਸੇ ਸੰਜੀਵ ਸ਼ਰਮਾ ਵਰਗੇ ਬਣਾਤੇ ਨੇ। ਤੁਸੀਂ ਕਿਸ ਵਕਤ ਦਾ ਇੰਤਜ਼ਾਰ ਕਰ ਰਹੇ ਹੋ? ਤੁਹਾਡੀ ਵਾਰੀ ਨਹੀਂ ਕਦੀ ਆਉਣੀ। ਔਰ ਸਾਰੇ ਕਰਪਟ ਬੰਦਿਆਂ ਨੂੰ ਚੱਕ ਚੱਕ ਕੇ ਮੂਹਰੇ ਪਾਰਟੀ ਲੈ ਕੇ ਆ ਰਹੀ ਹੈ। ਸਿਰਫ ਪੈਸੇ ਇਕੱਠੇ ਕਰਨ ਦਾ ਸਿਸਟਮ ਇਹ ਬਣਾ ਕੇ ਪੰਜਾਬ ਨੂੰ ਲੁੱਟਿਆ ਤੇ ਕਸੁੱਟਿਆ ਜਾ ਰਿਹਾ। ਔਰ ਪ੍ਰਗਟ ਨੇ ਠੀਕ ਕਿਹਾ, ਭਗਤ ਸਿੰਘ ਨੇ, Punjab has become a police state.
ਇਹ ਡਰਾਉਂਦੇ ਨੇ ਸਾਰਿਆਂ ਨੂੰ। ਜਿਹੜਾ ਬੰਦਾ ਟਵਿੱਟਰ ਤੇ ਬੋਲਦਾ, ਇਹ ਕੋਈ ਸੋਸ਼ਲ ਮੀਡੀਆ ਪੋਸਟ ਪਾਉਂਦਾ, ਉਹਨਾਂ ਦੇ ਪਰਚੇ ਦਰਜ ਕਰਦੇ ਨੇ। ਬਹੁਤ ਸਾਰੇ ਐਕਟਿਵਿਸਟਾਂ ਨੂੰ ਉਹਨਾਂ ਨੇ ਜੇਲ੍ਹਾਂ ਵਿੱਚ ਸੁੱਟਿਆ ਵਾ। ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੀ ਮੈਂ ਕਰਪਟ ਬੰਦਿਆਂ ਤੋਂ ਰਾਜ ਛੁਡਾ ਕੇ ਮੈਂ ਖਜ਼ਾਨਾ ਭਰੂ ਪੰਜਾਬ ਦਾ, ਇੱਕ ਪੰਜੀ ਵੀ ਭਰ ਸਕਿਆ ਕਿਸੇ ਕਰਪਟ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ? ਕਹਿੰਦਾ ਸੀ ਜੀ ਸੁੱਖ ਵਿਲਾਸ ਤਾਂ ਮੈਂ ਢਾਹ ਹੀ ਦੇਣਾ ਵਾ, ਬੁਲਡੋਜ਼ਰ ਰੈਡੀ ਆ ਮੇਰਾ। ਕਿੱਥੇ ਤੇਰਾ ਬੁਲਡੋਜ਼ਰ? ਅਖੇ ਜੀ ਬੱਸਾਂ ਬਾਹਰੋਂ ਬਣਦੀਆਂ ਨੇ, ਬਾਡੀਆਂ ਜੇ ਪਿਛਲੀ ਗਵਰਨਮੈਂਟ ਨੇ ਰਾਜਸਥਾਨ ਤੋਂ ਬਣਾਈਆਂ ਤੇ ਅੱਜ ਦੀ ਸਰਕਾਰ ਵੀ ਰਾਜਸਥਾਨ ਤੋਂ ਬਾਡੀਜ਼ ਬਣ ਰਹੀਆਂ, ਚੈੱਕ ਕਰਾ ਲਓ ਜਾ ਕੇ। ਅਗਰ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਟੈਂਡਰ ਘੁਟਾਲੇ ਦੇ ਇਹਨੇ ਪਰਚਾ ਦਰਜ ਕੀਤਾ, ਹਾਲਾਂਕਿ ਉਹਨੇ ਕੁਐਸ਼ ਹੋ ਗਈਆਂ ਸਾਰੀਆਂ FIRs high court ਨੇ, ਅੱਜ ਵੀ ਉਹੀ ਟੈਂਡਰ ਪਾਲਿਸੀ ਪੰਜਾਬ ਦੇ ਵਿੱਚ ਪਿਛਲੇ 2 ਸਾਲ ਤੋਂ ਲਾਗੂ ਹੈ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਆਉਂਦਾ ਜਦੋਂ ਮੈਂ ਆਪਣੀ ਸਟੇਟ ਦਾ ਮਗਰ ਇਤਿਹਾਸ ਝਾਤ ਮਾਰਦਾ, ਬਹਾਦਰ ਲੋਕਾਂ ਦੀ ਕੁਰਬਾਨੀਆਂ ਦੇਖਦਾ ਤੇ ਆਹ ਅੱਜ ਵਾਲੇ ਰਾਜ ਕਰਨ ਵਾਲੇ ਜਿਹੜੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਇਹ ਪੰਜਾਬ ਤੇ ਕਬਜ਼ਾ ਕਰ ਰਹੇ ਨੇ ਔਰ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਆਪੋਜੀਸ਼ਨ ਤੇ ਐਕਟਿਵਿਸਟਾਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਝੂਠੇ ਪਰਚੇ ਦਰਜ ਕਰਕੇ ਪੰਜਾਬ 'ਚ ਆਵਾਜ਼ ਬੰਦ ਕਰਨਾ ਚਾਹੁੰਦੇ ਨੇ। ਆਰਟੀਆਈ ਦਾ ਬੇੜਾ ਗਰਕ ਕਰਤਾ। ਕਿਸੇ ਆਰਟੀਆਈ ਐਕਟਿਵਿਸਟ ਨੂੰ, ਹਰਮਿਲਾਪ ਬਠਿੰਡੇ ਤੋਂ ਕੰਮ ਕਰਦਾ ਹੈ, ਸਾਡਾ ਰਾਜਨਦੀਪ ਸਿੰਘ ਕੰਮ ਕਰਦਾ, ਮਨਿਕ ਗੋਇਲ ਮਾਨਸਾ ਤੋਂ ਕੰਮ ਕਰਦਾ, ਪੁੱਛ ਲਓ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ, ਔਰ ਹੋਰ ਸੈਂਕੜੇ ਐਕਟਿਵਿਸਟ, ਕਿਸੇ ਨੂੰ ਕੋਈ ਜਾਣਕਾਰੀ ਦੇਣ ਨੂੰ ਤਿਆਰ ਨਹੀਂ। ਔਰ ਕਮਿਸ਼ਨ ਲੱਦਿਆ ਪਿਆ ਵਾ, 18,000 ਮੁਕੱਦਮੇ ਆਰਟੀਆਈ ਦੇ ਪੈਂਡਿੰਗ ਨੇ ਆਰਟੀਆਈ ਕਮਿਸ਼ਨ ਦੇ ਕੋਲ, ਜਿਹੜੇ ਕਿ ਜਿਹੜੀ ਇਨਫੋਰਮੇਸ਼ਨ ਦੇਣ ਤੋਂ ਇਨਕਾਰੀ ਨੇ। ਲੋਕੀ ਹਾਈ ਕੋਰਟ ਤੱਕ ਪਹੁੰਚ ਕੇ ਆਰਟੀਆਈ ਦੀ ਇਨਫੋਰਮੇਸ਼ਨ ਲੈ ਰਹੇ, ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਇਨਕਲਾਬ ਲੈ ਕੇ ਆਵਾਂਗੇ ਪੰਜਾਬ। ਸੋ ਮੈਨੂੰ